ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Buttar dairy farming ਤੇ। ਦੋਸਤੋ, ਅੱਜ ਤੁਹਾਡੇ ਲਈ ਲੈ ਕੇ ਆਏ ਆ ਤਿੰਨ ਵਹਿੜਾਂ। ਆਹ ਦੋ ਸੂਣ ਵਾਲੀਆਂ ਦੋਸਤੋ ਵਹਿੜਾਂ, ਤੇ ਇੱਧਰ ਜਿਹੜੀ ਪਹਿਲੇ ਨੰਬਰ ਵਾਲੀ ਵਹਿੜ ਤੁਹਾਨੂੰ ਲਾਲ ਡੱਬੀ ਦਿਖਾਈ ਦੇ ਰਹੀ ਆ, ਇਹ ਸੂਈ ਵੀ ਹੈਗੀ। ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਿਓ, ਦਿੰਨੇ ਆ ਸਾਰੀ ਡਿਟੇਲ। ਦੋਸਤੋ, ਇਹ ਦੂਜਾ ਸੂਆ ਸੂਈ ਆ, ਫੁੱਲ ਚੰਗੇ ਕੱਦ ਕਾਠ ਦੀ ਆ ਤੇ ਹਜੇ ਮੂੰਹ ਤੋਂ ਛੇ ਦੰਦ ਹੈਗੀ। ਤੇ ਤੁਸੀਂ ਨਾੜਾਂ ਨੂੜਾਂ ਚੈੱਕ ਕਰ ਸਕਦੇ ਆ ਲੇਵੇ ਤੇ। ਮਗਰ ਇਹਦੇ ਆ ਗਿਆ ਜੀ ਵੱਛਾ, ਤੇ ਅੱਜ 4 ਦਿਨ ਦੀ ਸੂਈ ਥੱਲੇ 17 ਲੀਟਰ ਬੌਲਾ ਤਿਆਰ ਆ। ਦੁੱਧ ਮੰਨ ਲਓ, ਭਲਾਂ ਦੀ ਬੌਲਾ ਮੰਨ ਲਓ, ਫਿਕਸ ਜਿਹਾ ਹਵਾਨਾ ਹੈਗਾ ਤੇ ਦੁੱਧ ਨੇ ਆਰਾਮ ਨਾਲ 24-25 ਲੀਟਰ ਪਾ ਜਾਣਾ। ਤੁਸੀਂ ਥਣਾਂ ਦਾ ਸਾਈਜ਼ ਦੇਖੋ, ਫਿਕਸ ਜਿਹਾ ਹਵਾਨਾ ਹੈਗਾ, ਫੁੱਲ ਚੰਗੇ ਕੱਦ ਕਾਠ ਦੀ ਆ ਦੋਸਤੋ, ਕੋਈ ਛੋਟੀ ਨਾ ਮੰਨੇ। ਦੁੱਧ 24-25 ਲੀਟਰ ਪਾ ਦੂਗੀ। ਬਾਕੀ ਅੱਜ 17 ਲੀਟਰ ਦੋ ਡੰਗ ਚੋ ਕੇ ਆਪਣੇ ਘਰੋਂ ਲਿਜਾ ਸਕਦੇ ਹੋ। ਨਾੜੂਆ ਬੱਚੇ ਦਾ ਨਾਲ ਆ, ਤੁਸੀਂ ਦੇਖ ਸਕਦੇ ਆ। ਤੇ ਇਧਰ ਜਿਹੜੀ 2 ਨੰਬਰ ਤੇ ਤੁਹਾਨੂੰ ਦਿਖਾਈ ਦੇ ਰਹੀ ਆ, ਫੁੱਲ ਵੱਡੇ ਹਵਾਨੇ ਦੀ ਹੈਗੀ। ਇਹ ਤੀਜਾ ਸੂਆ ਸੂਣ ਵਾਲੀ ਆ। ਹਵਾਨੇ ਦਾ ਸਾਈਜ਼ ਦੇਖੋ, ਕੱਲਾ ਕੱਲਾ ਥਣ ਪਿਆ ਦੋਸਤੋ, ਨਾੜਾਂ ਨੂੜਾਂ ਬਹੁਤ ਆਈਆਂ। ਇਹਨੇ 24-25 ਲੀਟਰ ਦੁੱਧ ਦਿੱਤਾ ਹੈਗਾ ਪਹਿਲਾਂ, ਤੇ 24-25 ਲੀਟਰ ਤੋਂ ਵੱਧ ਹੀ ਦੁੱਧ ਦੇਊਗੀ ਦੋਸਤੋ ਇਸ ਵਾਰ। ਹਜੇ 2-4 ਦਿਨ ਰਹਿੰਦੇ ਆ ਸੂਣ ਦੇ ਵਿੱਚ। ਪੂਰੀ ਸਾਫ ਸੁਥਰੀ ਤੇ ਸੀਲ ਠੰਡੀ ਵਹਿੜ ਆ ਇਹ ਵੀ ਦੋਸਤੋ। ਬਿਲਕੁਲ ਵਾਜਬ ਜਿਹੇ ਰੇਟ ਹੈ ਇਹਦਾ, ਬਿਲਕੁਲ ਹੀ ਦੁੱਧ ਦੇ ਹਿਸਾਬ ਨਾਲ ਬਿਲਕੁਲ ਵਾਜਬ ਰੇਟ ਹੈ ਇਹਦਾ। ਤੇ ਜਿਹੜੀ ਦੋਸਤੋ ਆ ਤੀਜੇ ਨੰਬਰ ਤੇ ਤੁਹਾਨੂੰ ਵਹਿੜ ਦਿਖਾਈ ਦੇ ਰਹੀ ਹੈਗੀ, ਇਹ ਵੀ ਇਹ ਦੂਜਾ ਸੂਆ ਸੂਣੀ ਆ, ਪਰ ਇਹ ਹਜੇ ਕੱਚੀ ਆ, ਲੈ ਜੂ 10 ਦਿਨ। ਆ ਤੁਸੀਂ ਥਣਾਂ ਦਾ ਸਾਈਜ਼ ਤੇ ਹਵਾਨਾ ਦੇਖ ਸਕਦੇ ਆ, ਹਜੇ ਪੂਰਾ ਵਲ ਢਿੱਲਾ, ਜਮਾਂ ਢਿੱਲ ਪਈ ਆ। ਹਜੇ ਇਹਨੇ 10 ਦਿਨ ਲੈ ਜਾਣੇ ਹੈਗੇ। ਪੂਰੀ ਰਾਜੀ ਪਲੀ ਆ, ਕੱਦ ਕਾਠ ਵਾਲੀ ਵਹਿੜ ਆ, ਦੂਜਾ ਸੂਆ ਸੂਣਾ। ਅੱਜ ਇਹ ਸਸਤੇ ਭਾਅ 'ਚ ਦੇ ਦਿਆਂਗੇ, ਕਿਉਂਕਿ 10 ਦਿਨ ਜਿਹੜਾ ਬੰਦਾ ਸਾਂਭ ਲੂਗਾ, ਕੋਈ 2 ਰੁਪਈਏ ਵੱਧ ਦੀ ਵਿਕੂਗੀ। ਤੇ ਜਿਹਨੇ ਘਰੇ ਰੱਖਣ ਨੂੰ ਲੈਣੀ ਆ, ਉਹਨੂੰ 2 ਰੁਪਈਏ ਸਸਤੀ ਮਿਲ ਜੂ। ਅੱਜ 10 ਦਿਨ ਸਾਂਭ ਲੂਗਾ ਅਗਲਾ। ਤੇ ਤੁਹਾਨੂੰ ਪਤਾ ਹੀ ਆਪਣੇ ਕੋਲ ਡੇਲੀ ਨਵੀਆਂ ਨਵੀਆਂ ਵਹਿੜਾਂ ਆਉਂਦੀਆਂ ਰਹਿੰਦੀਆਂ, ਤੁਸੀਂ ਕਾਲ ਕਰ ਸਕਦੇ ਹੋ। ਨੰਬਰ ਆਪਣਾ ਲਗਾਤਾਰ ਸਕਰੀਨ ਤੇ ਚੱਲ ਰਿਹਾ ਜੀ, 97813-15230। ਪਿੰਡ ਆਪਣਾ ਹੈਗਾ ਜੀ ਆਸਾ ਬੁੱਟਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਆਹ ਵਹਿੜ ਦੇਖੋ ਦੋਸਤੋ, ਨਗੀਨਾ ਹੀ ਆ ਦੋਸਤੋ, ਲਾਲ ਰੰਗ ਦਾ। ਜਿਹੜਾ ਮਰਜ਼ੀ ਸੀਮਨ ਲਵਾਓ ਇਹਦੇ, ਉਹੋ ਜਿਹੀਆਂ ਹੀ ਵੱਛੀਆਂ ਅੱਗੇ ਤਿਆਰ ਹੋ ਜਾਣਗੀਆਂ। ਤੇ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ।